Welcome ਹੈ ਤੁਹਾਡਾ ਆਪਣਾ ਚੈਨਲ Solar Aale Yaar ਦੇ ਵਿੱਚ। ਬਹੁਤ ਸਾਰੇ ਵੀਰਾਂ ਦਾ ਸਵਾਲ ਸੀ ਕਿ solar ਕਿਉਂ ਲਗਾਉਣਾ ਚਾਹੀਦਾ ਹੈ। ਸੋ ਉਹਨਾਂ ਸਵਾਲਾਂ ਦਾ ਜਵਾਬ ਤੁਹਾਡੇ ਇਸ ਵੀਡੀਓ ਵਿੱਚ ਮਿਲੇਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ ਤੇ ਇਸ ਵੀਡੀਓ ਵਿੱਚ ਤੁਹਾਨੂੰ ਸਾਰੇ ਸਵਾਲਾਂ ਦਾ ਜਵਾਬ ਮਿਲੇਗਾ। ਸੋ ਆਪਾਂ ਵੀਡੀਓ ਵੱਲ ਚੱਲਦੇ ਹਾਂ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਸੋਲਰ ਕਿਉਂ ਲਾਈਏ। ਸੋਲਰ ਲਾਉਣ ਦਾ ਮੇਨ ਕਾਰਨ ਅੱਜ ਕੱਲ੍ਹ ਤੇ ਇਹ ਆਇਆ ਕਿ ਕਿਉਂਕਿ ਆਪਾਂ ਦੇਖੀਏ ਘਰਾਂ ਵਿੱਚ ਲਗਾਤਾਰ ਖਪਤ ਵੱਧ ਰਹੀ ਹੈ ਬਿਜਲੀ ਦਾ ਜੀ। ਪਹਿਲਾਂ ਜਿਹੜੀ ਗਰਮੀ ਘੱਟ ਹੁੰਦੀ ਸੀ, ਜਿਹਦੇ ਕਰਕੇ ਘਰਾਂ ਵਿੱਚ ਪੱਖੇ ਨਾਲ ਵੀ ਕੰਮ ਚੱਲਦਾ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਤਾਂ ਹਰ ਘਰ ਵਿੱਚ ਏਸੀ, ਇੱਕ ਜਾਂ ਦੋ ਏਸੀ ਲੱਗਿਆ ਜਾ ਰਿਹਾ ਜੀ, ਜਿਹਦੇ ਕਰਕੇ ਬਿਜਲੀ ਦੇ ਬਿੱਲ ਦਾ ਖਪਤ ਜ਼ਿਆਦਾ ਜੀ ਤੇ ਜ਼ਿਆਦਾ ਬਿਜਲੀ ਬਿੱਲ ਆਉਣ ਕਾਰਨ ਵੀ ਸੋਲਰ ਲਗਾਉਣ ਦਾ ਇੱਕ ਅਹਿਮ ਹਿੱਸਾ ਹੈਗਾ ਵੀ ਸੋਲਰ ਲਗਾਇਆ ਜਾ ਰਿਹਾ। ਦੂਜੀ ਗੱਲ ਕੀ ਹੈ, ਸੋਲਰ ਲਗਵਾਉਣ ਤੇ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ 78,000 ਦੀ ਸਬਸਿਡੀ ਦਿੱਤੀ ਜਾ ਰਹੀ ਹੈ ਸੋਲਰ ਲਗਵਾਉਣ ਤੇ। ਸੋ ਇਸ ਲਈ ਵੀ ਸੋਲਰ ਲਗਾ ਸਕਦੇ ਹੋ ਇਸ ਟਾਈਮ ਤੁਸੀਂ। ਤੇ ਸੋਲਰ ਲਗਾਉਣ ਨਾਲ ਤੁਸੀਂ 25 ਸਾਲ ਤੱਕ ਫ੍ਰੀ ਹੋ ਸਕਦੇ ਹੋ ਆਪਣੇ ਬਿਜਲੀ ਬਿੱਲ ਤੋਂ, ਕਿਉਂਕਿ ਜਿਹੜੇ ਆਪਾਂ ਸੋਲਰ ਲਾਉਣੇ ਆ, ਇਹਨਾਂ ਦੀ ਜਿਹੜੀ ਲਾਈਫ ਟਾਈਮ ਹੈ ਘੱਟੋ ਘੱਟ 25 ਸਾਲ ਹੁੰਦੀ ਹੈ। ਸੋ 25 ਸਾਲ ਲਈ ਤਾਂ ਤੁਸੀਂ ਫ੍ਰੀ ਹੋ ਸਕਦੇ ਹੋ ਬਿਜਲੀ ਬਿੱਲਾਂ ਤੋਂ। ਇਸ ਤੋਂ ਇਲਾਵਾ ਕੀ ਹੈ, ਜਿਹੜਾ ਆਪਾਂ ਸੋਲਰ ਲਾਉਣੇ ਆ ਘਰਾਂ ਤੇ, ਇਹ ਹੁੰਦੇ ਨੇ Ecofriendly. ਇਹਨਾਂ ਦਾ ਵਾਤਾਵਰਣ ਤੇ ਕੋਈ ਨੁਕਸਾਨ ਨਹੀਂ ਹੈ, ਨਾ ਤੁਹਾਡੇ ਘਰਾਂ ਤੇ ਕੋਈ ਨੁਕਸਾਨ ਹੈ ਸੋਲਰ ਲਾਉਣ ਨਾਲ। ਇਸ ਲਈ ਵੀ ਤੁਸੀਂ ਸੋਲਰ ਲਗਵਾ ਸਕਦੇ ਹੋ ਅਤੇ ਸੋਲਰ ਲਗਾ ਕੇ ਤੁਸੀਂ ਆਪਣੇ ਭਵਿੱਖ ਨੂੰ ਵੀ ਸੁਧਾਰ ਸਕਦੇ ਹੋ। ਮਤਲਬ ਕਿ ਭਵਿੱਖ ਦੇ ਵਿੱਚ ਵੀ ਆਪਾਂ ਆਪਣੇ ਬੱਚਿਆਂ ਵਾਸਤੇ ਇੱਕ ਨਵਾਂ ਉਪਹਾਰ ਦੇ ਸਕਦੇ ਹਾਂ, ਕਿਉਂਕਿ ਦਿਨੋਂ ਦਿਨ ਖਪਤ ਵਧਣ ਨਾਲ ਆਪਣਾ ਬਿਜਲੀ ਬਿੱਲ ਵੱਧਦਾ ਜਾ ਰਿਹਾ ਹੈਗਾ। ਉਸ ਕਰਕੇ ਕਿ ਸੋਲਰ ਲਾਓ ਤੇ ਬਿਜਲੀ ਦਾ ਬਿੱਲ ਜ਼ੀਰੋ ਕਰਾਓ। ਬੰਦ ਕਰੀ। ਸੋ ਜਿੰਨਾ ਵੀਰਾਂ ਸੋਚ ਰਹੇ ਨੇ ਵੀ ਸੋਲਰ ਲਵਾਈਏ, ਸੋ ਉਹਨਾਂ ਲਈ ਇਹ ਬੈਸਟ ਟਾਈਮ ਹੈ ਸੋਲਰ ਲਗਾਉਣ ਲਈ, ਕਿਉਂਕਿ ਇਸ ਟਾਈਮ ਸੋਲਰ ਦਾ ਦੌਰ ਸ਼ੁਰੂ ਹੋਇਆ, ਜਿਸ ਕਰਕੇ ਸਰਕਾਰ ਵੱਲੋਂ 78,000 ਦੀ ਸਬਸਿਡੀ ਵੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਲਈ ਆਸਾਨ ਕਿਸ਼ਤਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਬੈਂਕ ਤੋਂ ਕਿਸ਼ਤਾਂ ਵੀ ਪ੍ਰਾਪਤ ਕਰ ਸਕਦੇ ਹੋ, ਕਿਸ਼ਤਾਂ ਤੇ ਵੀ ਲਵਾ ਸਕਦੇ ਹੋ। ਸੋ ਤੁਹਾਡੇ ਲਈ ਇਹ ਬੈਸਟ ਟਾਈਮ ਹੈ ਸੋਲਰ ਲਗਵਾਉਣ ਲਈ। ਸੋ ਬਿਨਾਂ ਕੁਝ ਸੋਚੇ ਸਮਝੇ ਸੋਲਰ ਲਗਵਾ ਲਓ ਅਤੇ ਆਪਣੇ ਘਰ ਦਾ ਬਿਜਲੀ ਬਿੱਲ ਤੋਂ ਛੁਟਕਾਰਾ ਪਾ ਲਓ। ਸੋ ਜੇ ਜਿੰਨਾ ਵੀਰਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਿਛਲੇ ਵੀਡੀਓ ਤੇ ਤੁਹਾਡਾ ਬਹੁਤ ਵਧੀਆ ਪਿਆਰ ਮਿਲਿਆ, ਸੋ ਅੱਗੇ ਵੀ ਇਦਾਂ ਪਿਆਰ ਬਣਾਉਂਦੇ ਰਹੋ, ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।